ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋ, ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਦੀ ਵੀਡੀਓ ਮੇਨ ਹੋਣ ਜਾ ਰਹੀ ਹੈ ਜੀ, ਆਪਾਂ ਇੱਕ ਬਹੁਤ ਜ਼ਿਆਦਾ ਸਟਰੋਂਗ ਰੈਸਿਪੀ ਸ਼ੇਅਰ ਕਰਨ ਜਾ ਰਹੇ ਹਾਂ ਤੁਹਾਡੇ ਲਈ, ਜੋ ਅੱਗੇ ਸਰਦੀਆਂ ਦੇ ਵਿੱਚ ਜ਼ਿਆਦਾ ਕਾਰਗਰ ਹੈਗੀ। ਠੰਡ ਦੇ ਵਿੱਚ ਸਾਰੇ ਜਣੇ ਥੋੜ੍ਹੀ ਥੋੜ੍ਹੀ ਇਹ ਚੀਜ਼ ਜ਼ਰੂਰ ਬਣਾ ਕੇ ਲਿਓ, ਕਿਉਂਕਿ ਆਪਾਂ ਦਵਾਈਆਂ 'ਤੇ ਪੈਸੇ ਲਾਉਂਦੇ ਹਾਂ, ਆਪਾਂ ਵੀਕਨੈਸ ਜਦੋਂ ਹੁੰਦੀ ਹੈ ਜਾਂ ਵਿਟਾਮਿਨਸ ਆਪਣੇ ਅੰਦਰ ਘੱਟ ਜਾਂਦੇ ਆ ਜਾਂ ਕਈਆਂ ਨੂੰ weight ਨਹੀਂ ਵੱਧਦਾ, ਕਮਜ਼ੋਰੀ ਰਹਿੰਦੀ ਹੈ ਸਰੀਰ ਦੇ ਵਿੱਚ, ਅਤੇ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਹਾਂ। ਸੋ ਇੱਕ ਵਾਰੀ ਇਹ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਹਾਲੇ ਉਹ ਮੌਸਮ ਹੈ ਜਿਹੜਾ ਰੁੱਤ ਹੈ, ਸੀਜ਼ਨ ਹੈ, ਉਹ ਪੂਰੀ ਤਰ੍ਹਾਂ ਨਹੀਂ ਆਇਆ ਇਹਨਾਂ ਚੀਜ਼ਾਂ ਨੂੰ ਖਾਣ ਵਾਲਾ, ਪਰ ਮੇਰੇ ਕੋਲੇ ਇਹ ਕਾਜੂ ਬਦਾਮ ਕੁਛ ਪਏ ਹੋਏ ਸੀ ਜਿਨ੍ਹਾਂ ਨੂੰ ਮੈਨੂੰ ਲੱਗ ਰਿਹਾ ਸੀਗਾ ਕਿ ਥੋੜ੍ਹੀ ਥੋੜ੍ਹੀ ਸਲਾਬ ਜਿਵੇਂ ਟੇਸਟ ਵਿੱਚ ਚੇਂਜ ਆ ਰਿਹਾ ਸੀਗਾ, ਸਿੱਲੇ ਹੋ ਰਹੇ ਸੀ। ਸੋ ਸੋਚਿਆ ਕਿ ਚਲੋ ਕਿਉਂ ਨਾ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਅਤੇ ਇਹਨਾਂ ਨੂੰ ਇੱਕ ਕੰਟੇਨਰ ਦੇ ਵਿੱਚ ਭਰ ਲਿਆ ਜਾਵੇ। ਇਹ ਥੋੜ੍ਹੇ ਜਿਹੇ ਇੱਕ ਮਹੀਨਾ 20 ਦਿਨ ਮਤਲਬ ਹਜੇ ਪਿਆ ਹੈਗਾ, ਜਦੋਂ ਪੂਰੀ ਠੰਡ ਆਏਗੀ ਦੀਵਾਲੀ ਦੇ ਟਾਈਮ ਤੋਂ ਸ਼ੁਰੂ ਹੋ ਜਾਣਾ ਇਹਨਾਂ ਨੂੰ ਖਾਣਾ। ਪਰ ਥੋੜ੍ਹੀ ਥੋੜ੍ਹੀ ਕੁਆਂਟਿਟੀ 'ਚ ਤੁਸੀਂ ਅਗਰ ਲੈਂਦੇ ਰਹਿੰਦੇ ਹੋ, ਆਪਾਂ ਗਰਮੀ ਵਿੱਚ ਵੀ ਲੈਂਦੇ ਹਾਂ ਇਹਨਾਂ ਨੂੰ ਇੱਕ ਸਪੂਨ ਅੱਧਾ ਸਪੂਨ, ਤਾਂ ਇਹ ਕੋਈ ਗਰਮੈਸ਼ ਨਹੀਂ ਕਰਦੇ ਆ। ਅਦਰਵਾਈਜ਼ ਜੇ ਆਪਾਂ ਜ਼ਿਆਦਾ ਲੈਂਦੇ ਹਾਂ ਤਾਂ ਫਿਰ ਥੋੜ੍ਹਾ ਭੁੱਖ ਲੱਗਣਾ ਘੱਟ ਜਾਂਦੀ ਹੈ ਇਹਦੇ ਨਾਲ, ਕਿਉਂਕਿ ਇਹ ਗਰਮ ਹੁੰਦੇ ਆ, ਹੈਵੀ ਹੁੰਦੇ ਆ, ਅਤੇ ਇਹਨਾਂ ਨੂੰ ਥੋੜ੍ਹਾ ਐਬਜ਼ੋਰਬ ਕਰਨਾ, ਪਚਾਉਣਾ ਵੀ ਬਾਡੀ ਲਈ ਥੋੜ੍ਹਾ ਜਿਹਾ ਔਖਾ ਹੁੰਦਾ। ਅਤੇ ਲਓ ਜੀ, ਆਪਾਂ ਨਮਕ ਹੈ ਜਿਹੜਾ ਉਹਨੂੰ ਗਰਮ ਕਰ ਲਿਆ। ਇੱਥੇ ਮੇਰੀ ਗਲਤੀ ਇਹ ਰਹੀ ਹੈ ਕਿ ਮੈਂ ਨਮਕ ਜਿਹੜਾ ਫਰੈਸ਼ ਯੂਜ਼ ਕਰਨਾ ਸੀ, ਇਹ ਮੇਰਾ ਆਲਰੇਡੀ ਪਹਿਲਾਂ ਤੋਂ ਜਿਹੜਾ ਮੈਂ ਗਰਮ ਕਰਕੇ ਯੂਜ਼ ਕਰਦੀ ਸੀ ਨਮਕ, ਉਹ ਲਿਆ। ਅੱਛਾ, ਆਪਾਂ ਨਮਕ ਦੇ ਵਿੱਚ ਹੀ ਕਾਜੂ ਰੋਸਟ ਕੀਤੇ ਹੈ ਅਤੇ ਨਮਕ ਦੇ ਨਾਲ ਹੀ ਆਪਾਂ ਬਦਾਮਾਂ ਨੂੰ ਭੁੰਨਾਂਗੇ। ਆਇਲ ਦਾ ਬਿਲਕੁਲ ਯੂਜ਼ ਨਹੀਂ ਕਰਾਂਗੇ ਇਸ ਦੇ ਵਿੱਚ। ਇਹਨਾਂ ਨੂੰ ਆਪਾਂ ਮਿਕਸ ਡਰਾਈ ਫਰੂਟਸ ਅਤੇ ਇਹਦੇ ਵਿੱਚ ਸੀਡਸ ਪਾਵਾਂਗੇ ਆਪਾਂ, ਕੁਛ ਕੁ ਸੀਡਸ ਹੈ ਉਹਨਾਂ ਨੂੰ ਮਿਕਸ ਕਰਕੇ ਇੱਕ ਜਿਵੇਂ ਮੂਸਲੀ ਟਾਈਪ ਬਣ ਜਾਂਦਾ ਨਾ, ਆਪਾਂ ਲੈਂਦੇ ਹਾਂ ਇੱਕ ਅੱਛੀ ਡਾਈਟ ਲੈਂਦੇ ਹਾਂ, ਇਹ ਉਹ ਚੀਜ਼ ਬਣ ਜਾਂਦੀ ਹੈ ਕਿ ਬਸ ਉਸ ਦੇ ਵਿੱਚ ਕੀ ਹੁੰਦਾ ਕਿ ਮੂਸਲੀ ਦੇ ਵਿੱਚ ਪਾਇਆ ਹੁੰਦਾ ਹੈਗਾ, ਓਟਸ ਵਗੈਰਾ ਪਾ ਲੈਂਦੇ ਆ, ਉਹ ਚੀਜ਼ਾਂ ਬਸ ਇਕੱਲੀਆਂ ਮਖਾਣਾ, ਫੁੱਲ ਮਖਾਣਾ, ਓਟਸ ਉਹ ਸਕਿੱਪ ਨੇ, ਬਾਕੀ ਸੇਮ ਚੀਜ਼ਾਂ ਨੇ। ਇਹਨਾਂ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ ਜੀ, ਬਹੁਤ ਫਾਇਦੇ ਹੈ। ਇਹ ਮੈਂ ਜ਼ਿਆਦਾਤਰ ਨਵਦੀਪ ਲਈ ਬਣਾ ਰਹੀ ਹੈਗੀ। ਮੈਂ ਖੁਦ ਵੀ ਸੀਡਸ ਵਗੈਰਾ ਲੈਣੇ ਠੀਕ ਮੈਨੂੰ ਲੱਗਦੇ ਹੈਗੇ, ਹੈਲਦੀ ਹੁੰਦੇ ਨੇ। ਅੱਛਾ ਜੀ, ਸਭ ਤੋਂ ਪਹਿਲਾਂ ਆਪਾਂ ਸਨਫਲਾਵਰ ਸੀਡਸ ਲਏ ਆ, ਕਾਜੂ ਬਦਾਮ ਤੁਸੀਂ ਰੋਸਟ ਕਰਕੇ ਦੇਖ ਹੀ ਲਏ, ਮੈਂ ਪਾ ਲਏ ਸੀ। ਉਸ ਤੋਂ ਬਾਅਦ ਆਪਾਂ ਜੋ ਖਰਬੂਜਾ ਬੀਜ ਹੁੰਦੇ ਉਹ ਲਏ ਆ, ਫਿਰ ਆਪਾਂ ਪੰਪਕਿਨ ਸੀਡਸ ਲਏ ਆ, ਅਤੇ ਹੁਣ ਆ ਜਾਂਦੀ ਹੈ ਜੀ ਇਹ ਅਲਸੀ ਦੇ ਬੀਜ ਆਏ ਆ। ਇਹ ਅਲਸੀ ਹੈ ਜਿਹੜੀ, ਇਹ ਠੰਡ ਦੇ ਵਿੱਚ ਗਰਮ ਹੁੰਦੀ ਹੈ, ਗਰਮੀ ਦੇ ਵਿੱਚ ਨਹੀਂ ਲੈਣੀ ਚਾਹੀਦੀ। ਠੰਡ ਦੇ ਵਿੱਚ ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ, ਜਿਨ੍ਹਾਂ ਨੂੰ ਕੋਲੈਸਟਰੋਲ ਬਣਦਾ ਉਹਨਾਂ ਲਈ ਬਹੁਤ ਬੈਨੀਫਿਟ, ਬਹੁਤ ਕਾਰਗਰ ਹੁੰਦੀ ਹੈ ਇਹ। ਅਤੇ ਇਹ ਹੈ ਜੀ ਕਾਲੀਆਂ ਦਾਖਾਂ ਐਡ ਕੀਤੀਆਂ। ਉਸ ਤੋਂ ਬਾਅਦ ਇਹ ਮਿਕਸ ਫਰੂਟਸ ਨੇ, ਇਹ ਸਵੀਟ ਫਰੂਟਸ ਹੈ, ਇਹ ਆਪਾਂ ਐਡ ਕੀਤੇ ਆ। ਇਹ ਆਪਸ਼ਨਲ ਨੇ, ਅਗਰ ਤੁਸੀਂ ਪਾ ਸਕਦੇ ਹੋ ਪਾ ਲਓ। ਇਹ ਟੇਸਟ ਦੇ ਲਈ ਹੁੰਦੇ ਆ, ਜਿਵੇਂ ਕਿ ਬੀਜ ਵਗੈਰਾ ਮਿਠਾਸ ਦੇ ਨਾਲ ਆਸਾਨੀ ਨਾਲ ਚਬਾਏ ਜਾ ਸਕਦੇ ਆ, ਆਸਾਨੀ ਨਾਲ ਖਾਧੇ ਜਾ ਸਕਦੇ ਆ, ਇੱਕ ਟੇਸਟ ਪ੍ਰੋਵਾਈਡ ਕਰਦੇ ਨੇ। ਅਦਰਵਾਈਜ਼ ਸਵੀਟਸ ਫਰੂਟ ਨੇ ਜਿਹੜੇ, ਉਹਨਾਂ ਦਾ ਕੋਈ ਬਹੁਤ ਜ਼ਿਆਦਾ ਬੈਨੀਫਿਟ ਨਹੀਂ ਹੈਗਾ, ਪਰ ਆਪਾਂ ਇੱਕ ਟੇਸਟ ਦੇ ਲਈ ਪਾਤੇ ਆ। ਹਾਲਾਂਕਿ ਆਪਾਂ ਦਾਖਾਂ ਵੀ ਐਡ ਕੀਤੀਆਂ ਸੀ। ਤੁਸੀਂ ਇਹਦੇ ਵਿੱਚ ਇਹਨਾਂ ਦੀ ਥਾਂ 'ਤੇ ਜਿਹੜੀਆਂ ਆਮ ਦਾਖਾਂ ਹੁੰਦੀਆਂ ਹੈਗੀਆਂ, ਕਾਲੀਆਂ, ਸੌਰੀ, ਜੋ ਬਰਾਊਨ ਦਾਖਾਂ ਹੁੰਦੀਆਂ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਕਾਲੀਆਂ ਦਾਖਾਂ ਆਪਾਂ ਆਲਰੇਡੀ ਯੂਜ਼ ਕੀਤੀਆਂ। ਇਹ ਕਾਜੂ ਆਪਾਂ ਇਹਦੇ ਵਿੱਚ ਨਹੀਂ ਐਡ ਕਰਾਂਗੇ ਹੋਰ। ਜਿਵੇਂ ਜਿਵੇਂ ਕੰਟੇਨਰ ਖਾਲੀ ਹੁੰਦੇ ਜਾਣਗੇ, ਆਪਾਂ ਉਵੇਂ ਉਵੇਂ ਨਵੇਂ ਕਾਜੂ ਇਹਦੇ ਵਿੱਚ ਐਡ ਕਰਦੇ ਜਾਵਾਂਗੇ। ਇਹ ਆਪਣਾ ਰੈਡੀ ਹੋ ਗਿਆ ਜੀ। ਇਹਨਾਂ ਨੂੰ ਆਪਾਂ ਹੁਣ ਕੰਚ ਦੇ ਦੋ ਕੰਟੇਨਰ ਹੈ ਮੇਰੇ ਕੋਲ, ਇਹਦੇ ਵਿੱਚ ਭਰ ਲਾਂਗੇ। ਜੋ ਵਧਿਆ ਉਸ ਨੂੰ ਅਲੱਗ ਇੱਕ ਡੱਬੇ 'ਚ ਪਾ ਲਾਂਗੇ, ਕਿਉਂਕਿ ਹੁਣ ਅਸੀਂ ਸਾਰੇ ਜਾਣੇ ਇੱਕ ਇੱਕ ਚਮਚ ਕਰਕੇ ਇਸ ਨੂੰ ਲੈਣਾ ਸ਼ੁਰੂ ਕਰਾਂਗੇ। ਇਹਨਾਂ ਦੇ ਬਹੁਤ ਜ਼ਿਆਦਾ ਫਾਇਦੇ ਨੇ। ਆਪਾਂ ਜੇ ਡਾਇਰੈਕਟਲੀ ਸੀਡਸ ਖਾਂਦੇ ਹਾਂ, ਜਿਵੇਂ ਅਲਸੀ ਦੇ ਬੀਜ ਹੋ ਗਏ, ਪੰਪਕਿਨ ਸੀਡਸ ਹੋ ਗਏ ਜਾਂ ਸਨਫਲਾਵਰ ਸੀਡਸ ਹੋ ਗਏ, ਤਾਂ ਉਹ ਡਾਇਰੈਕਟਲੀ ਖਾਣੇ ਥੋੜ੍ਹੇ ਜਿਹੇ ਔਖੇ ਆ, ਕਿਉਂਕਿ ਬੀਜ ਦਾ ਆਪਣਾ ਟੇਸਟ ਤਾਂ ਕੋਈ ਹੁੰਦਾ ਨਹੀਂ ਆ, ਉਹ ਸੁੱਕੇ ਸੁੱਕੇ ਖਾਣੇ ਔਖੇ ਆ। ਇਸ ਤਰ੍ਹਾਂ ਮਿਕਸ ਕਰਕੇ ਜਦੋਂ ਆਪਾਂ ਖਾਵਾਂਗੇ ਤਾਂ ਬੱਚੇ ਵੀ ਜਿਵੇਂ ਕਿ ਇੱਕ ਮਿੱਠੀ ਚੀਜ਼ ਦੇ ਨਾਲ ਬੀਜਾਂ ਨੂੰ ਖਾ ਲੈਂਦੇ ਆ। ਸੋ ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਉਹ ਮਿਠਾਸ ਦੇ ਚੱਕਰ ਵਿੱਚ ਜਾਂ ਬੇਰੀਜ਼, ਜਿਵੇਂ ਬੈਰੀਜ਼ ਖਾਣੀਆਂ ਬੱਚੇ ਨੇ, ਦਾਖਾਂ ਖਾਣੀਆਂ, ਉਹਨਾਂ ਦੇ ਨਾਲ, ਚੈਰੀਜ਼ ਦੇ ਨਾਲ ਉਹ ਬੀਜ ਵੀ ਖਾਧੇ ਜਾਂਦੇ ਆ ਅਤੇ ਇਹਨਾਂ ਦਾ ਜਿਹੜਾ ਗੁਣਵੱਤਾ ਹੈ ਇਹਨਾਂ ਦੀ, ਉਹ ਸਰੀਰ ਨੂੰ ਮਿਲਦੀ ਰਹਿੰਦੀ ਹੈ। ਸੋ ਬੱਚਿਆਂ ਨੂੰ ਇਹ ਸਾਰੀਆਂ ਚੀਜ਼ਾਂ ਦੇਣੀਆਂ ਬਹੁਤ ਜ਼ਰੂਰੀ ਹੁੰਦੀਆਂ। ਅਤੇ ਨਵਦੀਪ ਦਾ ਥੋੜ੍ਹਾ ਜਿਹਾ weight ਹੈ ਜਿਹੜਾ ਉਹ ਵੱਧ ਨਹੀਂ ਰਿਹਾ ਸੀਗਾ ਅਤੇ ਥੋੜ੍ਹੀ ਜਿਹੀ ਸਿਹਤ ਵੀ ਕਮਜ਼ੋਰ ਹੈ, ਜਿਵੇਂ ਕਿ ਤੁਸੀਂ ਨਵਦੀਪ ਨੂੰ ਦੇਖਿਆ ਕਿ ਉਹਦਾ ਜਿਹੜਾ ਸਰੀਰ ਹੈ ਬਹੁਤ ਜ਼ਿਆਦਾ ਪਤਲਾ ਹੈ। ਸੋ ਮੈਨੂੰ ਲੱਗਿਆ ਕਿ ਹੁਣ ਥੋੜ੍ਹਾ ਜਿਹਾ ਬੱਚਿਆਂ ਨੂੰ ਇਹ ਚੀਜ਼ਾਂ ਵੀ ਬ੍ਰੇਕਫਾਸਟ ਦੇ ਵਿੱਚ ਇਨਕਲੂਡ ਕਰਨੀਆਂ ਚਾਹੀਦੀਆਂ। ਹਾਲਾਂਕਿ ਥੋੜ੍ਹੀ ਜਿਹੀ ਠੰਡ ਆਉਣ 'ਤੇ ਸ਼ੁਰੂ ਕਰਾਂਗੇ, ਪਰ ਮੈਂ ਹਾਫ ਸਪੂਨ ਜਾਂ ਸਪੂਨ ਦੀ ਮਾਤਰਾ ਦੇ ਵਿੱਚ ਹੁਣੇ ਤੋਂ ਸ਼ੁਰੂ ਕਰ ਰਹੀ ਹਾਂ ਬੱਚਿਆਂ ਨੂੰ। ਅਤੇ ਅੱਛਾ ਜੀ, ਮੇਰੇ ਕੋਲੇ ਪਏ ਹੋਏ ਸੀ ਕਾਜੂ ਬਦਾਮ, ਉਹਨਾਂ ਨੂੰ ਯੂਜ਼ ਦੇ ਵਿੱਚ ਲੈਣ ਲਈ ਮੈਂ ਇਹ ਬੀਜ ਹੈ ਜਿਹੜੇ ਉਹ ਲੈ ਕੇ ਆਂਦੇ ਆ। ਇਸ ਦੇ ਨਾਲ ਥੋੜ੍ਹੀ ਐਨਰਜੀ ਵੀ ਬਣੀ ਰਹਿੰਦੀ ਹੈ, ਬੱਚੇ ਪੜ੍ਹਦੇ ਹੈ, ਉਹਨਾਂ ਦੀ ਜਿਹੜੀ ਮੈਂਟਲੀ ਹੈਲਥ ਹੈ ਉਹ ਵੀ ਅੱਛੀ ਰਹਿੰਦੀ ਹੈ। ਸੋ ਇਹਨਾਂ ਨੂੰ ਜੀ ਆਪਾਂ ਕੰਟੇਨਰ 'ਚ ਇਸ ਤਰ੍ਹਾਂ ਭਰ ਲਿਆ, ਜਿੰਨੇ ਆਪਣੇ ਕੋਲੇ ਵੱਧ ਗਏ ਆ ਇਹਨਾਂ ਨੂੰ ਅਲੱਗ ਤੋਂ ਕੰਟੇਨਰ ਦੇ ਵਿੱਚ ਪਾ ਕੇ ਅਤੇ ਬਿਲਕੁਲ ਸਾਹਮਣੇ ਰੱਖਾਂਗੇ, ਤਾਂ ਜੋ ਸਾਹਮਣੇ ਪਈ ਚੀਜ਼ ਹੈ ਜਿਹੜੀ ਉਹ ਮਾਰਨਿੰਗ ਦੇ ਵਿੱਚ ਦਿਖਾਈ ਦਿੰਦੀ ਹੈ ਅਤੇ ਆਪਾਂ ਉਸਨੂੰ ਲੈ ਲੈਂਦੇ ਹਾਂ। ਅੰਦਰ ਪਈ ਚੀਜ਼ ਆਪਾਂ ਨੂੰ ਪਤਾ ਹੀ ਨਹੀਂ ਚੱਲਦੀ ਹੈ। ਅਤੇ ਫਿਰ ਉਸ ਤੋਂ ਬਾਅਦ ਜੀ ਮੰਮੀ ਬਾਜ਼ਾਰ ਗਏ ਸੀ, ਮੰਮੀ ਲੈ ਕੇ ਆਏ ਡੋਰ ਮੈਟ। ਇੱਥੇ ਇਹ 4 ਫੁੱਟ ਦਾ ਮੈਨੂੰ ਡੋਰ ਮੈਟ ਚਾਹੀਦਾ ਸੀਗਾ ਅਤੇ ਮੰਮੀ ਡੋਰ ਮੈਟ ਦੀ ਕਟਿੰਗ ਕਰਾ ਕੇ ਲੈ ਕੇ ਆਏ। ਬਟ ਜਦੋਂ ਮੈਂ ਉਸਨੂੰ ਲਗਾ ਰਹੀ ਸੀਗੀ ਅਤੇ ਇਹ ਜਿਹੜਾ ਫਰਸ਼ ਦੇ ਵਿੱਚ ਪਾਣੀ ਕੱਢਣ ਵਾਸਤੇ ਪਾਈਪ ਪਾਇਆ ਹੋਇਆ ਸੀ ਬਾਹਰ, ਅਤੇ ਇਹ ਰੁਕਾਵਟ ਦੇ ਰਿਹਾ ਸੀਗਾ ਕਿ ਮੈਟ ਇਸ ਦੇ ਵਿੱਚ ਆ ਨਹੀਂ ਰਿਹਾ ਸੀਗਾ ਪੂਰੀ ਤਰ੍ਹਾਂ ਸੈੱਟ। ਫਿਰ ਮੈਂ ਆਰੀ ਵਾਲਾ ਬਲੇਡ ਲਿਆ ਅਤੇ ਉਹਦੇ ਨਾਲ ਇਹਦੀ ਕਟਿੰਗ ਕਰਨੀ ਸ਼ੁਰੂ ਕੀਤੀ। ਕਟਿੰਗ ਕਰਨ ਤੋਂ ਬਾਅਦ ਵੀ ਇਸ ਦੀ ਜਿਹੜੀ ਅੱਛੀ ਤਰ੍ਹਾਂ ਸੈਟਿੰਗ ਹੈ ਉਹ ਨਹੀਂ ਹੋ ਪਾਈ ਸੀ। ਫਿਰ ਉਸ ਤੋਂ ਬਾਅਦ ਇਸ ਨੂੰ ਨੀਚਿਓਂ ਸ਼ਾਰਪ ਕੀਤਾ, ਪਾਈਪ ਨੂੰ ਨੀਚਿਓਂ ਕਟਿੰਗ ਕਰਕੇ ਫਿਰ ਇਸ ਦੀ ਪ੍ਰੋਪਰ ਸੈਟਿੰਗ ਕੀਤੀ। ਅੱਛਾ, ਇਹ ਡੋਰ ਮੈਟ ਮਤਲਬ ਮੈਂ ਇਸ ਤਰ੍ਹਾਂ ਦਾ ਚਾਹੀਦਾ ਸੀਗਾ, ਇਸ ਤਰ੍ਹਾਂ ਦਾ ਮੰਗਵਾ ਰਹੀ ਸੀ ਮੰਮੀ ਤੋਂ ਕਿ ਮੁੰਜ ਟਾਈਪ ਹੋਵੇ, ਜਿਹਨੂੰ ਮਤਲਬ ਆਪਾਂ ਬੋਰੀ ਦੀ ਤਰ੍ਹਾਂ ਯੂਜ਼ ਕਰਦੇ ਹਾਂ, ਜਿਸ ਦੇ ਉੱਪਰ ਅਗਰ ਚੱਪਲ, ਸ਼ੂਜ਼ ਵਗੈਰਾ ਇੱਕ ਵਾਰ ਕਲੀਨ ਕਰੋ ਤਾਂ ਪ੍ਰੋਪਰਲੀ ਕਲੀਨ ਹੋ ਜਾਣ। ਸੋ ਮੁੰਜ ਤੋਂ ਵਧੀਆ ਆਪਸ਼ਨ ਕੋਈ ਹੁੰਦਾ ਨਹੀਂ ਹੈ। ਸੋ ਮੈਨੂੰ ਵਧੀਆ ਲੱਗਿਆ, ਠੀਕ ਲੱਗਿਆ।
ਹਾਲਾਂਕਿ ਮੰਮੀ ਦੀ ਚੁਆਇਸ ਦਾ ਹੀ ਹੈਗਾ, ਬਟ ਇਹਦੇ ਕਿਨਾਰੇ ਆ ਜਿਹੜੇ ਉਹ ਉਧੜਨੇ ਸ਼ੁਰੂ ਹੋ ਜਾਂਦੇ ਜਦੋਂ ਆਪਾਂ ਕਟਿੰਗ ਕੀਤੀ ਹੋਈ ਲੈਂਦੇ ਆ। ਤਾਂ ਫਿਰ ਆਪਾਂ ਨੂੰ ਇਹਦੇ ਚਾਰ ਚੁਫੇਰੇ ਬਾਰਡਰਿੰਗ ਹੈ ਜਿਹੜੀ, ਨਹੀਂ ਤਾਂ ਦੋ ਸਾਈਡ ਦੇ ਉੱਪਰ, ਦੋਨੋਂ ਸਾਈਡ ਜਿਹੜੀ ਕਟਿੰਗ ਹੋਈ ਹੈ ਉਹਦੇ ਉੱਪਰ ਕੋਈ ਕੱਪੜਾ ਜਾਂ ਤੁਹਾਡੇ ਕੋਲੇ ਕੋਈ ਨਮਾਰ ਹੈਗਾ ਕਾਟਨ ਦਾ, ਤਾਂ ਉਸ ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਵੀ ਮਤਲਬ ਇਸ 'ਤੇ ਬਾਰਡਰ ਕਰ ਸਕਦੇ ਹਾਂ ਕੱਪੜੇ ਨਾਲ ਸਟਿਚ, ਉਹਦੇ ਨਾਲ ਇਹ ਉਧੜੇਗਾ ਨਹੀਂ ਔਰ ਇਹਦੀ ਜਿਹੜੀ ਲੁੱਕ ਹੈ ਉਹ ਵੀ ਸੋਹਣੀ ਹੋ ਜਾਣੀ ਹੈ। ਤੇ ਹੁਣ ਆਪਾਂ ਇਸ ਦੀ ਬਾਰਡਰਿੰਗ ਬਾਅਦ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਸ ਨੂੰ ਫਿਕਸ ਕਰਕੇ ਦੇਖਿਆ ਕਿਉਂਕਿ ਇਹ ਪਾਈਪ ਰੁਕਾਵਟ ਦੇ ਰਹੀ ਸੀਗੀ। ਤੇ ਲਓ ਜੀ, ਡੋਰ ਮੈਟ ਆਪਣਾ ਪ੍ਰੋਪਰ ਸਹੀ ਆ ਗਿਆ ਸੀਗਾ। ਉਸ ਤੋਂ ਬਾਅਦ ਮੈਂ ਮੱਖਣ ਬਣਾਇਆ, ਮੱਖਣ ਨੂੰ ਵਾਸ਼ ਕੀਤਾ, ਉਸ ਦੇ ਵਿੱਚੋਂ ਜੋ ਵੀ ਉਸਦਾ ਵੇਸਟ ਸੀਗਾ ਉਹ ਕੱਢ ਦਿੱਤਾ ਤੇ ਇਸ ਤਰ੍ਹਾਂ ਮੈਂ ਇਹਨੂੰ ਕੜਾਹੀ ਦੇ ਵਿੱਚ ਪਲਟ ਲਿਆ। ਤੇ ਹੁਣ ਆਪਾਂ ਇਸ ਮੱਖਣ ਦਾ ਬਣਾਉਣ ਜਾ ਰਹੇ ਹਾਂ ਘਿਓ। ਨਾਲ ਨਾਲ ਆਪਣਾ ਘਿਓ ਬਣਦਾ ਪਿਆ ਤੇ ਜੈਸਮੀਨ ਨੂੰ ਲੱਗੀ ਸੀ ਭੁੱਖ, ਤੇ ਜੈਸਮੀਨ ਦਾ ਗਲੂਟਨ ਫ੍ਰੀ ਇੱਥੇ ਬਣ ਰਿਹਾ ਨਾਸ਼ਤਾ ਸਵੇਰੇ ਬ੍ਰੇਕਫਾਸਟ, ਮਤਲਬ ਜਿਹੜੀ ਆ ਤੋਰੀ ਦੀ ਸਬਜ਼ੀ ਬਣਾਈ ਹੈ ਤੇ ਫਰੈਸ਼ ਮੱਖਣ ਹੈ, ਤੇ ਇਹ ਜਿਹੜੀ ਰੋਟੀ ਹੈ ਇਹ ਗਲੂਟਨ ਫ੍ਰੀ ਆਟੇ ਦੀ ਹੈ। ਅੱਛਾ ਜੀ, ਇਹਨੂੰ ਤੁਰੰਤ ਆਟਾ ਗੁੰਨ ਕੇ ਤੁਰੰਤ ਬਣਾਉਣੀ ਪੈਂਦੀ ਹੈ ਇਹ, ਕਿਉਂਕਿ ਆਪਾਂ ਪਹਿਲਾਂ ਬਣਾ ਕੇ ਨਹੀਂ ਰੱਖ ਸਕਦੇ ਹਾਂ ਇਹਨੂੰ, ਇਹਦਾ ਜਿਹੜਾ ਇਹਦੇ ਪ੍ਰੋਟੀਨਸ ਹੁੰਦੇ ਆ ਉਹ ਸਾਰੇ ਵੇਸਟ ਹੋ ਜਾਂਦੇ ਆ। ਤੇ ਲਓ ਜੀ, ਹੁਣ ਆਪਾਂ ਇਸ ਦਾ ਦੂਸਰਾ ਫੁਲਕਾ ਬਣਾ ਲਿਆ। ਤੇ ਇਹ ਜਿਹੜੇ ਹੈ ਇਹ ਤਾਜ਼ਾ ਬਣਾ ਕੇ ਹੀ ਖਾਣ ਦਾ ਬੈਨੀਫਿਟ ਹੈ, ਨਹੀਂ ਤਾਂ ਫਿਰ ਇਹਨਾਂ ਦਾ ਕੋਈ ਮਤਲਬ ਤੁੱਕ ਨਹੀਂ ਰਹਿੰਦਾ ਗਾ। ਔਰ ਨਾਲ ਜੈਸਮੀਨ ਨੇ ਆਪਣੀ ਲੱਸੀ ਬਣਾ ਲਈ ਹੈ ਤੇ ਘਿਓ ਵੀ ਆਪਣਾ ਲਗਭਗ ਹੈ ਜਿਹੜਾ ਉਹ ਬਣ ਕੇ ਰੈਡੀ ਹੋ ਗਿਆ। ਤੇ ਇਸ ਨੂੰ ਆਪਾਂ ਫਿਰ ਛਾਣ ਕੇ ਕੰਟੇਨਰ 'ਚ ਪਾ ਲਾਂਗੇ। ਤੇ ਨਾਲ ਨਾਲ ਮੈਂ ਦੁੱਧ ਰੱਖ ਦਿੱਤਾ ਹੈਗਾ ਗਰਮ ਹੋਣ ਲਈ ਦੂਸਰੇ ਗੈਸ ਦੇ ਉੱਪਰ। ਇਹ ਹੈ ਜੀ ਸਵੇਰੇ ਸਵੇਰੇ ਜਿਹੜੇ ਥੋੜ੍ਹੇ ਬਹੁਤੇ ਕੰਮਾਂ ਦਾ ਹੁੰਦਾ ਹੈ ਇਹ ਰੂਟੀਨ, ਬਸ ਮਾਰਨਿੰਗ ਜੋ ਵੀ ਦੁੱਧ ਵਗੈਰਾ ਗਰਮ ਕਰਨਾ, ਖਾਣਾ ਵਗੈਰਾ, ਸਭ ਤੁਹਾਨੂੰ ਪਤਾ ਹੀ ਹੈ ਸਭ ਦੇ ਜੋ ਕਿਚਨ ਦੇ ਮਾਰਨਿੰਗ ਦੇ ਕੰਮ ਹੁੰਦੇ ਆ। ਤੇ ਪਰ ਘਿਓ ਦਾ ਕੰਮ ਹੈ ਜਿਹੜਾ ਇਹ ਹਫਤੇ 10 ਦਿਨਾਂ ਦੇ ਬਾਅਦ ਹੁੰਦਾ, 10-12 ਦਿਨ ਲੱਗ ਜਾਂਦੇ ਆ ਇਸ ਨੂੰ। ਕਦੇ ਮੈਂ ਹਫਤੇ ਤੋਂ ਬਣਾ ਲੈਂਦੀ ਹਾਂ, ਕਦੇ 10 ਦਿਨਾਂ ਬਾਅਦ, ਕਿਉਂਕਿ ਤਾਜ਼ਾ ਘਿਓ ਹੈ ਜਿਹੜਾ ਉਹੀ ਆਪਾਂ ਬੱਚਿਆਂ ਨੂੰ ਦਿੰਦੇ ਹਾਂ। ਇਸ ਤਰ੍ਹਾਂ ਇਸਦਾ ਵੇਸਟ ਇੰਨਾ ਕੁ ਨਿਕਲਿਆ ਆ ਇਸ ਦੇ ਵਿੱਚੋਂ, ਤੇ ਅੱਧਾ ਕਿੱਲੋ ਤੋਂ ਜ਼ਿਆਦਾ ਘਿਓ ਸੀਗਾ ਇਹ। ਅੱਛਾ, ਕੁਛ ਥੋੜ੍ਹੀ ਬਹੁਤੀ ਦੁੱਧ ਤੋਂ ਮਲਾਈ ਆਪਾਂ ਇਕੱਠੀ ਕਰ ਲੈਂਦੇ ਹਾਂ, ਕੁਛ ਆਪਾਂ ਗਾਂ ਦੇ ਦੁੱਧ ਦੀ ਜਿਹੜੀ ਕਰੀਮ ਹੁੰਦੀ ਹੈ ਉਹ ਲਿਆ ਕੇ ਨਾਲ ਮਿਕਸ ਕਰਕੇ ਮੈਂ ਉਹਦਾ ਘਰੇ ਹੀ ਘਿਓ ਬਣਾ ਲੈਂਦੀ ਹਾਂ। ਅਤੇ ਜਿਹੜਾ ਘਰ ਦਾ ਘਿਓ ਹੁੰਦਾ, ਖੁਦ ਬਣਾਇਆ ਹੁੰਦਾ, ਉਹਦਾ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਹੈਗਾ, ਆਪਣੇ ਅੱਖਾਂ ਦੇ ਸਾਹਮਣੇ ਬਣੀ ਹੋਈ ਚੀਜ਼ ਆ। ਅੱਜ ਕੱਲ੍ਹ ਬਹੁਤ ਮਿਲਾਵਟਾਂ ਆ ਰਹੀਆਂ, ਸੋ ਬੱਚਿਆਂ ਨੂੰ ਵੱਧ ਤੋਂ ਵੱਧ ਚੀਜ਼ ਸ਼ੁੱਧ ਅਤੇ ਆਪਣੇ ਹੱਥੀਂ ਬਣਾਈ ਦੇਣ ਨੂੰ ਹੀ ਮਨ ਕਰਦਾ ਕਿ ਘਰੇ ਬਣਾ ਕੇ ਹੀ ਜਵਾਕਾਂ ਨੂੰ ਚੀਜ਼ ਦਿੱਤੀ ਜਾਵੇ। ਅਤੇ ਪਹਿਲੀ ਗੱਲ ਤਾਂ ਸਾਰੇ ਜਣੇ ਹੀ ਮਤਲਬ ਆਪਾਂ ਵਧੀਆ ਤਾਜ਼ੀ ਚੀਜ਼ ਹੀ ਖਾਈਏ, ਫਰੈਸ਼ ਖਾਈਏ। ਉਸ ਤੋਂ ਬਾਅਦ ਦੁਪਹਿਰ ਦੀ ਬਣਾ ਰਹੀ ਸੀ ਮੰਮੀ ਲਈ ਚਾਹ, ਅਤੇ ਨਵਦੀਪ ਨੇ ਸਵੀਟ ਕੋਰਨ ਲਿਆਂਦੇ ਸੀ। ਮੈਂ ਇਸ ਤਰ੍ਹਾਂ ਇਹ ਛੱਲੀ ਮੱਕੀ ਦੀ ਅਤੇ ਇਹ ਫਰੋਜ਼ਨ ਹੁੰਦੀਆਂ ਜਿਹੜੀਆਂ ਉਹ ਛੱਲੀਆਂ ਨੇ, ਇਹਨਾਂ ਨੂੰ ਮੈਂ ਨਾਲ ਬੋਇਲ ਕਰਨ ਲਈ ਰੱਖ ਦਿੱਤਾ। ਅਤੇ ਉਸ ਤੋਂ ਬਾਅਦ ਸ਼ਾਮ ਦੇ ਕੰਮਾਂ ਦਾ ਰੂਟੀਨ ਹੈ ਤੁਹਾਡੇ ਨਾਲ ਸ਼ੇਅਰ ਨਹੀਂ ਹੋ ਸਕਿਆ, ਉਸ ਤੋਂ ਬਾਅਦ ਵੀਡੀਓਜ਼ ਨਹੀਂ ਬਣੀਆਂ। ਸੋ ਕੋਸ਼ਿਸ਼ ਕਰਿਆ ਕਰਾਂਗੇ ਕਿ ਹੁਣ ਆਪਾਂ ਜਿਹੜਾ ਮਾਰਨਿੰਗ ਈਵਨਿੰਗ ਰੂਟੀਨ ਹੈ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਪਾਵਾਂ, ਵਾਪਸ ਫਿਰ ਤੋਂ ਆਪਣੇ ਰੂਟੀਨ ਦੇ ਵਿੱਚ ਮੈਂ ਵਾਪਸ ਕੰਟੀਨਿਊ ਕਰ ਪਾਵਾਂ, ਚੀਜ਼ਾਂ ਨੂੰ ਫਿਰ ਤੋਂ ਤੁਹਾਡੇ ਨਾਲ ਸਾਂਝਾ ਕਰ ਸਕਾਂ, ਉਹਨਾਂ ਸਾਰੀਆਂ ਨੂੰ ਕੈਪਚਰ ਕਰਕੇ। ਤੇ ਤੁਹਾਡੇ ਸਾਰਿਆਂ ਦੇ ਪਿਆਰ ਔਰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰਿਓ।